ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Chahal designer boutique ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਅਸੀਂ ਵੀ ਬਹੁਤ ਵਧੀਆ। ਸਭ ਤੋਂ ਪਹਿਲਾਂ ਰਿਕੁਐਸਟ ਆ ਜੀ, ਜਿਹੜੇ ਨਵੀਆਂ ਭੈਣਾਂ ਜੁੜ ਰਹੀਆਂ ਨੇ, ਨਵੇਂ ਵੀਵਰਸ ਆ ਰਹੇ ਨੇ, ਉਹਨਾਂ ਨੂੰ ਰਿਕੁਐਸਟ ਹੈ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਜੀ, ਵੀਡੀਓ ਨੂੰ ਸਕਿਪ ਨਾ ਕਰਿਆ ਕਰੋ ਪਲੀਜ਼। ਤੇ ਆਪਾਂ ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਨਿਊ ਸਟਾਕ। ਤੇ ਸਟਾਕ ਹੈਗਾ ਜੀ, ਜਿਵੇਂ ਹੁਣ ਸਰਦੀ ਕਾਫੀ ਜ਼ਿਆਦਾ ਹੋ ਚੁੱਕੀ ਹੈਗੀ ਤੇ ਉਹਦੇ ਲਈ ਆਪਾਂ ਲੈ ਕੇ ਆਏ ਹਾਂ ਜੀ ਪਸ਼ਮੀਨੇ ਦੇ ਸੂਟ। ਬਹੁਤ ਸੋਹਣੇ ਡਿਜ਼ਾਈਨ ਲੈ ਕੇ ਆਏ ਹਾਂ, ਬਹੁਤ ਸੋਹਣੇ ਸੂਟ ਆ। ਤੇ ਰਿਕੁਐਸਟ ਹੈ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜਿਓ ਤੇ ਸੂਟ ਘਰ ਬੈਠੇ ਮੰਗਵਾਇਓ। ਸੂਟ ਤੇ ਕੋਈ ਬੁਰ ਨਹੀਂ ਆਉਂਦਾ, ਬਹੁਤ ਜ਼ਿਆਦਾ ਸੋਹਣੇ ਸੂਟ ਨੇ ਤੇ sahiba ਬ੍ਰੈਂਡ ਦੇ ਸੂਟ ਰਹਿਣਗੇ ਸਾਰੇ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ ਜੀ। ਆਪਾਂ ਵੀਡੀਓ ਸ਼ੁਰੂ ਕਰਨ ਲੱਗੇ ਆਂਗੇ। ਸਭ ਤੋਂ ਪਹਿਲਾਂ ਕਲਰ ਆ ਗਿਆ ਜੀ ਬਲੈਕ। ਲਓ ਜੀ, ਆਲ ਓਵਰ ਸੂਟ ਰਹਿਣਗੇ ਜੀ। ਬਹੁਤ ਜ਼ਿਆਦਾ ਸੋਹਣੇ ਸੂਟ ਨੇ ਤੇ ਇੰਨਾ ਸੌਫਟ ਸੌਫਟ ਸਟਾਫ ਹੈਗਾ sahiba ਬ੍ਰੈਂਡ ਦਾ। ਸਾਰੇ ਜਿੰਨਾ ਵੀ ਆਪਾਂ ਸਟੱਫ ਲੈ ਕੇ ਆਉਂਦੇ ਆ ਜੀ, ਸਾਰਾ ਸਟੱਫ ਆ ਜਿਹੜਾ ਆਪਾਂ ਬ੍ਰੈਂਡ ਦਾ ਹੀ ਯੂਜ਼ ਕਰਦੇ ਆਂਗੇ। ਆਪਾਂ ਦੇਸੀ ਜਿਹੜੀ ਚੀਜ਼ ਆ ਉਹ ਨਹੀਂ ਲੈ ਕੇ ਆਉਂਦੇ ਹੈਗੇ। ਤੇ ਬਹੁਤ ਜ਼ਿਆਦਾ ਸੋਹਣਾ ਸੂਟ ਰਹੂਗਾ ਜੀ, ਇਹ ਆਲ ਓਵਰ ਸੂਟ ਰਹੂਗਾ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ। ਜੇ ਤੁਹਾਨੂੰ ਪਸੰਦ ਆ ਸਕਰੀਨਸ਼ਾਟ ਲੈ ਸਕਦੇ ਹੋ ਤੇ ਆਪਣਾ ਆਰਡਰ ਆ ਜਿਹੜਾ ਦੇ ਸਕਦੇ ਹੋ। sahiba ਬ੍ਰੈਂਡ ਦਾ ਹੈਗਾ ਜੀ। ਲਓ ਜੀ, ਤੇ ਸ਼ਿਪਿੰਗ ਬਿਲਕੁਲ ਇਹਨਾਂ ਦੀ ਫ੍ਰੀ ਹੋਊਗੀ ਜੀ। ਤੇ ਸੂਟ ਹੈਗਾ ਜੀ 1000 ਰੁਪਏ ਦਾ, ਪੂਰਾ ਪੂਰਾ 1000 ਰੁਪਏ ਦਾ ਸੂਟ ਹੈ ਜੀ। ਬਹੁਤ ਜ਼ਿਆਦਾ ਸੋਹਣੇ ਸਟੱਫ ਹੈਗਾ, ਕੋਈ ਇਹਨਾਂ ਦੇ ਬੁਰ ਨਹੀਂ ਆਉਂਦਾ, ਬਹੁਤ ਜ਼ਿਆਦਾ ਵਧੀਆ ਹੈਗਾ। ਅਗਲਾ ਕਲਰ ਹੈਗਾ ਜੀ ਮਜੈਂਟਾ। ਲਓ ਜੀ, ਦੇਖ ਸਕਦੇ ਹੋ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਤੇ ਮਜੈਂਟਾ ਕਲਰ ਆ। ਤੇ ਜਿਹੜਾ ਆਹ ਵਾਲਾ ਡਿਜ਼ਾਈਨ ਆ ਇਹਦਾ ਕਦੇ ਵੀ ਟ੍ਰੈਂਡ ਨਹੀਂ ਜਾਂਦਾ ਹੈਗਾ, ਇਹ ਹਰ ਵਕਤ ਟ੍ਰੈਂਡ 'ਚ ਹੀ ਰਹਿੰਦਾ ਡਿਜ਼ਾਈਨ। ਗਰਮੀ 'ਚ ਵੀ ਆਪਾਂ ਬਹੁਤ ਜ਼ਿਆਦਾ ਸੇਲ ਕੀਤਾ ਤੇ ਹੁਣ ਵੀ। ਤੇ ਜੇ ਤੁਹਾਨੂੰ ਪਸੰਦ ਆ ਸਕਰੀਨਸ਼ਾਟ ਲੈ ਸਕਦੇ ਹੋਗੇ। ਜੇ ਇੱਕ ਭੈਣਾਂ ਨੂੰ ਦੱਸ ਦਈਏ ਜੀ, ਜੇ ਭੈਣਾਂ ਦੋ ਸੂਟ ਇਕੱਠੇ ਮੰਗਵਾਉਣਾ ਚਾਹਣਗੀਆਂ ਉਹਨਾਂ ਨੂੰ 100 ਰੁਪਏ ਲੈਸ ਵੀ ਹੋਊਗਾ ਜੀ। ਜਿਹੜੀਆਂ ਭੈਣਾਂ ਇਕੱਠੇ ਦੋ ਦੋ ਸੂਟ ਮੰਗਵਾਉਣਗੀਆਂ ਉਹਨਾਂ ਨੂੰ 100 ਰੁਪਏ ਲੈਸ ਹੈ, ਤੇ ਜੇ ਚਾਰ ਮੰਗਵਾਉਣਗੀਆਂ ਫਿਰ 200 ਰੁਪਏ ਲੈਸ। ਲਓ ਜੀ, ਅਗਲਾ ਕਲਰ ਵੀ ਬਲੈਕ ਆ। ਲਓ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਨੇ, ਬਹੁਤ ਸੋਹਣੀ ਪ੍ਰਿੰਟਿੰਗ ਹੋਈ ਹੋਈ ਹੈਗੀ, ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਲਸ਼ ਲਸ਼ ਕਰਦੇ ਸੂਟ ਹੈ ਜੀ। ਤੇ ਸਰਦੀ ਬਿਲਕੁਲ ਆ ਗਈ ਹੈਗੀ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜੋ ਤੇ ਸੂਟ ਘਰ ਬੈਠੇ ਮੰਗਵਾਓ ਜੀ। ਅਗਲਾ ਕਲਰ ਹੈਗਾ ਜੀ ਕਾਫੀ, ਕਾਫੀ ਕਲਰ।
ਇਹ ਵੀ ਬਲੈਕ ਦੇ ਨਾਲ ਦਾ ਹੀ ਡਿਜ਼ਾਈਨ ਹੈਗਾ। ਪਹਿਲਾਂ ਬਲੈਕ ਦਿਖਾਇਆ ਜਿਹੜਾ, ਉਹਦੇ ਵਿੱਚ ਹੀ ਇਹ ਡਿਜ਼ਾਈਨ ਆਊਗਾ। ਇਹ ਕਾਫੀ ਦੇ ਵਿੱਚ ਹੈਗਾ। ਕਲਰਾਂ ਦਾ ਫਰਕ ਹੈ ਜੀ, ਡਿਜ਼ਾਈਨਿੰਗ ਸੇਮ ਹੀ ਹੋਣਗੀ ਜ਼ਿਆਦਾਤਰ। ਲਓ ਜੀ, ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਤੁਸੀਂ ਦੇ ਸਕਦੇ ਹੋ। ਲਓ ਜੀ, ਅਗਲਾ ਕਲਰ ਹੈਗਾ ਜੀ, ਬਹੁਤ ਜ਼ਿਆਦਾ ਸੋਹਣਾ ਆਫ ਵਾਈਟ ਜਿਹਾ ਕਲਰ ਹੈਗਾ ਇਹ। ਇਹ ਵੀ ਬਹੁਤ ਸੋਹਣਾ ਹੈਗਾ। ਜੇ ਕਿਸੇ ਵੀ ਭੈਣ ਨੇ ਮੈਚਿੰਗ 'ਚ ਲੈਣਾ ਹੋਵੇ, ਮੈਚਿੰਗ 'ਚ ਵੀ ਲੈ ਸਕਦੀ ਹੈਗੀ ਤੇ ਇਹਦੇ ਨਾਲ ਤੁਸੀਂ ਆਪਣਾ ਮੈਚਿੰਗ ਸਲਵਾਰ ਨਾਲ ਵੀ ਲੈ ਸਕਦੇ ਹੋ ਸੂਟ। ਜੇ ਕਿਸੇ ਨੇ ਵੀ ਮੈਚਿੰਗ ਕਰਵਾਉਣੀ, ਉਹ ਵੀ ਕਰਵਾ ਸਕਦੀ ਹੈਗੀ। ਤੇ ਸੂਟ ਦਾ ਪ੍ਰਾਈਸ ਤੁਹਾਨੂੰ ਦੱਸਤਾ ਜੀ, 1000 ਰੁਪਇਆ ਸੂਟ ਦਾ ਪ੍ਰਾਈਸ ਰਹੂਗਾ ਇਹਦਾ। ਜੇ ਦੋ ਸੂਟ ਮੰਗਵਾਉਣਗੇ, ਦੋ ਦੋ ਸੂਟਾਂ ਮਗਰ 100 ਰੁਪਇਆ ਲੈਸ ਕਰਿਆ। ਦੋ ਸੂਟ ਜਿਹੜੇ ਇਕੱਠੇ ਮੰਗਵਾਉਣਗੇ ਉਹਨਾਂ ਨੂੰ ਆ ਇਹ ਆਫਰ ਹੈਗਾ ਉਹਨਾਂ ਵਾਸਤੇ। ਲਓ ਜੀ, ਆਹ ਅਗਲਾ ਕਲਰ ਹੈ। ਬਹੁਤ ਸੋਹਣੀ ਪ੍ਰਿੰਟਿੰਗ ਹੈ। ਇਹ ਵੀ ਥੋੜਾ ਜਿਹਾ ਉਹਦੇ ਨਾਲੋਂ ਬਰੀਕ ਹੈ। ਜਿਹੜੀ ਪਹਿਲਾਂ ਆਪਾਂ ਪ੍ਰਿੰਟ ਦਿਖਾਇਆ ਸੀ, ਉਹ ਜ਼ਿਆਦਾ ਵੱਡਾ ਸੀ, ਇਹ ਥੋੜਾ ਜਿਹਾ ਬਰੀਕ ਪ੍ਰਿੰਟ ਹੈਗਾ। ਇਹ ਵੀ ਬਹੁਤ ਸੋਹਣਾ ਕਲਰ ਹੈ, ਬਲੂ ਕਲਰ ਹੈ ਜੀ ਇਹ। ਤੇ 5 ਮੀਟਰ ਇਹ ਸਟੱਫ ਰਹੂਗਾ ਜੀ। ਸਾਰੇ ਦੇ ਉੱਤੇ ਸਪੈਸ਼ਲ ਮੋਹਰ ਲੱਗੀ ਹੋਊਗੀ, ਸਾਰੇ ਸਟੱਫ ਦੇ ਉੱਪਰ ਮੋਹਰ ਲੱਗੀ ਹੋਊਗੀ ਸਾਹਿਬਾ ਬ੍ਰੈਂਡ ਦੀ। ਤੇ ਬਾਜ਼ਾਰ 'ਚੋਂ ਇਹ ਤੁਸੀਂ ਦੇਖ ਵੀ ਤੁਹਾਨੂੰ ਮਹਿੰਗਾ ਹੀ ਮਿਲੂਗਾ, ਇਦੋਂ ਘੱਟ ਨਹੀਂ ਮਿਲਦਾ ਹੈਗਾ ਇਸ ਸੂਟ ਜੇ ਤੁਸੀਂ ਬਾਜ਼ਾਰ 'ਚ ਲੈਣ ਜਾਓਗੇ ਤਾਂ। ਲਓ ਜੀ, ਸਟੱਫ ਤੁਹਾਡੇ ਹੱਥ 'ਚ ਆਊਗਾ ਜਦੋਂ, ਤੁਹਾਨੂੰ ਉਦੋਂ ਪਤਾ ਲੱਗੂ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਜੀ। ਲਓ ਜੀ, ਆਪਾਂ ਕੋਈ ਵੀ ਚੀਜ਼ ਆ ਜਿਹੜੀ ਮਾੜੀ ਨਹੀਂ ਰੱਖਦੇ। ਹਰੇਕ ਚੀਜ਼, ਜਿੰਨੇ ਵੀ ਆਪਾਂ ਸਟੱਫ ਵੇਚਦੇ ਆ, ਸਾਰਾ ਬਹੁਤ ਵਧੀਆ ਸਟੱਫ ਰੱਖਦੇ ਆ, ਬ੍ਰਾਂਡ ਦਾ ਸਟੱਫ ਰੱਖਦੇ ਆਂਗੇ। ਇਹ ਹੈਗਾ ਜੀ ਮਸਟਰਡ ਜਿਹਾ ਕਲਰ, ਇਹ ਵੀ ਬਹੁਤ ਸੋਹਣਾ ਕਲਰ ਹੈਗਾ। ਅਗਲਾ ਕਲਰ ਹੈਗਾ ਜੀ ਜਾਮਣੀ ਰੰਗ ਹੈ ਜੀ ਇਹ, ਪਰਪਲ। ਲਓ ਜੀ, ਜਾਮਣੀ ਰੰਗ ਦਾ ਸੂਟ ਹੈ ਇਹ, ਜਾਮਣੀ। ਇਹ ਹੈਗਾ ਜੀ ਪਰਪਲ ਕਲਰ। ਤੇ ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਜਿਹੜਾ ਤੁਸੀਂ ਦੇ ਸਕਦੇ ਹੋ ਜੀ।
ਲਿਆ, ਸਾਨੂੰ ਪਸੰਦ ਹੈ।
ਅਗਲਾ ਸੂਟ ਹੈਗਾ ਜੀ ਬੋਟਲ ਗ੍ਰੀਨ ਕਲਰ ਦਾ। ਲਓ ਜੀ, ਇਹ ਬੋਟਲ ਗ੍ਰੀਨ ਕਲਰ ਦਾ ਸੂਟ ਹੈਗਾ ਤੇ ਪ੍ਰਾਈਸ ਤੁਹਾਨੂੰ ਦੱਸਤਾ, 1000 ਰੁਪਏ ਸੂਟ ਦਾ ਪ੍ਰਾਈਸ ਰਹੂਗਾ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਜਿਹੜਾ ਤੁਸੀਂ ਦੇ ਸਕਦੇ ਹੋ ਜੀ। ਇਹ ਆ ਗਿਆ ਜੀ ਪਿਸਤਾ ਕਲਰ। ਇਹ ਬਹੁਤ ਜ਼ਿਆਦਾ ਬਰੀਕ ਬੂਟੀ ਦੇ ਵਿੱਚ ਸੂਟ ਆ, ਪਿਸਤਾ ਕਲਰ ਹੈ ਇਹਦਾ। ਇਹ ਵੀ ਬਹੁਤ ਸੋਹਣਾ ਗਾ, ਪਿਸਤਾ ਕਲਰ ਹੈ ਇਹ ਵਾਲਾ, ਬਹੁਤ ਲਾਈਟ ਜਿਹਾ ਕਲਰ ਹੈਗਾ।
ਹਾਂਜੀ, ਉਮੀਦ ਕਰਦੇ ਹਾਂ ਜੀ ਅੱਜ ਵਾਲੇ ਸੂਟ ਆ ਜਿਹੜੇ ਤੁਹਾਨੂੰ ਪਸੰਦ ਆਏ ਹੋਣਗੇ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆ, ਆਪਣਾ ਨੀਚੇ ਨੰਬਰ ਚੱਲ ਰਿਹਾ, ਉਹ ਨੰਬਰ ਦੇ ਉੱਪਰ ਤੁਸੀਂ WhatsApp number ਦੇ ਉੱਪਰ ਆਪਣਾ ਸਕਰੀਨਸ਼ਾਟ ਲੈ ਕੇ WhatsApp ਉੱਪਰ ਭੇਜ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋਗੇ। ਕੋਈ ਵੀ ਸੂਟ, ਹੋਰ ਵੀ ਕੋਈ ਵੀ ਤੁਸੀਂ ਵਰਕ ਕਰਵਾਉਣਾ ਹੋਵੇ, ਹੈਂਡ ਵਰਕ ਜਾਂ ਮਸ਼ੀਨ ਵਰਕ, ਆਰੀ ਵਰਕ, ਜਿਹੜਾ ਵੀ ਤੁਸੀਂ ਵਰਕ ਕਰਵਾਉਣਾ ਹੋਵੇ, ਉਹਦੇ ਲਈ ਵੀ ਤੁਸੀਂ ਆਪਣਾ ਆਰਡਰ ਜਿਹੜਾ ਦੇ ਸਕਦੇ ਹੋਗੇ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।